ਸਮਾਜ ਸੇਵਾ ਵਿੱਚ ਅੱਗੇ ਰਹਿਣ ਵਾਲੀ, ਸਭ ਦੇ ਦਿਲਾਂ ਵਿੱਚ ਪਿੰਕੀ ਫੁਆ ਦੇ ਨਾਮ ਨਾਲ ਮਸ਼ਹੂਰ ਸ੍ਰੀਮਤੀ ਪਿੰਕੀ ਵਾਲੀਆ ਜੀ ਦਾ ਜਨਮਦਿਨ। ਪਿੰਕੀ ਵਾਲੀਆ ਜੀ ਉਹ ਹਸਤੀ ਹਨ ਜੋ ਹਰ ਰੋਜ਼ ਲੋੜਵੰਦਾਂ ਨੂੰ ਭੋਜਨ ਪਰੋਸ ਕੇ ਸੱਚੀ ਸੇਵਾ ਦਾ ਉਦਾਹਰਣ ਪੇਸ਼ ਕਰਦੀਆਂ ਹਨ। ਨਾ ਸਿਰਫ ਰਸੋਈ ਦੀ ਸੇਵਾ, ਸਗੋਂ ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ ਭਜਨ ਕੀਰਤਨ ਮੰਡਲੀਆਂ ਵਿੱਚ ਵੀ ਆਪਣਾ ਯੋਗਦਾਨ ਪਾ ਕੇ ਉਹ ਸਭ ਲਈ ਪ੍ਰੇਰਣਾ ਦਾ ਸਰੋਤ ਬਣੀ ਹੋਈ ਹੈ। ਇਸ ਦੇ ਨਾਲ ਖੂਨਦਾਨ ਖੇਤਰ ਵਿੱਚ ਸਟੇਟ ਅਵਾਰਡ ਹਾਸਲ ਕਰ ਚੁੱਕੇ ਪਵਨ ਮਹਿਤਾ ਦੇ ਜਨਮਦਿਨ ਮੌਕੇ ਅਤੇ ਰਜਨੀਸ਼ ਕਰਕਰਾ ਦੀ ਸਾਲਗਿਰਹ ਮੌਕੇ ਤੇ ਕੇਕ ਕੱਟ ਕੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਿੰਕੀ ਵਾਲੀਆ, ਪਵਨ ਮਹਿਤਾ ਤੇ ਮਿਸਟਰ ਐਂਡ ਮਿਸਜ ਕਰਕਰਾ ਦੀ ਉਮਰ ਲੰਬੀ ਹੋਵੇ, ਸੇਵਾ ਦਾ ਇਹ ਸਫ਼ਰ ਹੋਰ ਵੀ ਰੰਗ ਲਿਆਵੇ ਅਤੇ ਉਹ ਹਮੇਸ਼ਾ ਇਉਂ ਹੀ ਸਮਾਜ ਦੀ ਚੜ੍ਹਦੀ ਕਲਾ ਲਈ ਯੋਗਦਾਨ ਪਾਉਂਦੀਆਂ ਰਹਿਣ।
ਆਪਕੀ ਆਪਣੀ ਰਸੋਈ ਦੇ ਵਿੱਚ ਅੱਜ ਮੈਂ ਪਿੰਕੀ ਭੂਆ ਸਮਾਜ ਸੇਵਕਾ, ਜਿਹਨੇ ਕਿ ਅੱਜ ਇੱਥੇ ਜ਼ਰੂਰਤਮੰਦ ਲੋਕਾਂ ਨੂੰ ਭੋਜਨ ਕਰਾ ਕੇ ਆਪਦਾ ਜਨਮ ਦਿਨ ਸੈਲੀਬ੍ਰੇਟ ਕੀਤਾ, ਤੇ ਜਿਹੜੇ ਮੇਰੇ ਬੱਚੇ ਮੇਰੇ ਨਾਲ ਬਹੁਤ ਚਿਰ ਦੇ ਜੁੜੇ ਹੋਏ ਸੀ, ਗੁਪਤਾ ਮੰਦਰ ਵਾਲੇ, ਜਲ ਸੇਵਾ ਵਾਲੇ, ਚਰਨ ਪਾਦੁਕਾ ਵਾਲੇ, ਸਾਰਿਆਂ ਨੇ ਆ ਕੇ ਮੇਰਾ ਸਹਿਯੋਗ ਦਿੱਤਾ ਤੇ ਸਾਰਿਆਂ ਨੇ ਕੇਕ ਕੱਟਿਆ, ਕਿਉਂਕਿ ਇਹ ਬੱਚੇ ਮੇਰੇ ਨਾਲ ਸ਼ੁਰੂ ਤੋਂ ਹੀ ਜੁੜੇ ਹੋਏ ਆ ਤੇ ਇਹ ਬੱਚਿਆਂ ਨੇ ਮੇਰੇ ਨਾਲ ਸੇਵਾ 'ਚ ਵੀ ਬਹੁਤ ਸਾਥ ਦਿੱਤਾ ਹੋਇਆ ਤੇ ਮੇਰੇ ਤੋਂ ਕਦੇ ਵੀ ਪਿੱਛੇ ਨਹੀਂ ਹਟਦੇ।
ਮੈਂ ਵਿਕਾਸ ਸਿੰਗਲਾ ਜੀ, ਸ਼੍ਰੀ ਜਲ ਸੇਵਾ ਦਲ ਦੇ ਉੱਤੋਂ ਅੱਜ ਆਪ ਕੀ ਆਪਣੀ ਰਸੋਈ ਵਿੱਚ ਅਸੀਂ ਪਹੁੰਚੇ ਹਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਸਿਮਰਨ ਵਾਲੀਆ ਪਿੰਕੀ ਭੂਆ ਦਾ ਬਰਥਡੇ ਇੱਥੇ ਉਹਨਾਂ ਨੇ ਸੈਲੀਬ੍ਰੇਟ ਕੀਤਾ ਹੈ। ਉਹਨਾਂ ਨੇ ਲੋੜਵੰਦ ਲੋਕਾਂ ਨੂੰ ਲੰਗਰ ਖਵਾ ਕੇ ਆਪ ਕੀ ਆਪਣੀ ਰਸੋਈ ਦੇ ਵਿੱਚ ਬਹੁਤ ਹੀ ਪੁੰਨ ਦਾ ਕੰਮ ਕੀਤਾ ਹੈ ਤੇ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਤੇ ਨਾਲੇ ਬਹੁਤ ਮਾਣ ਵੀ ਕਰਦੇ ਹਾਂ ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਜਸਕਰਨ ਬਾਂਸਲ ਜੱਸੀ ਬਾਬਾ ਜੀ, ਜਿਨ੍ਹਾਂ ਬਦੌਲਤ ਇਹ ਰਸੋਈ ਪੂਰੇ ਸ਼ਹਿਰ ਦੇ ਵਿੱਚ ਬਹੁਤ ਚੰਗਾ ਉਪਰਾਲਾ ਉਪਰਾਲਾ ਕਰ ਰਹੀ ਹੈ।
ਜੈ ਮਾਂ ਅੰਨਪੂਰਨਾ, ਜੈ ਬਾਬਾ ਲਖਦਾਤਾ ਪੀਰ ਦੀ। ਅੱਜ ਆਪ ਕੀ ਆਪਣੀ ਰਸੋਈ ਨੂੰ ਚੱਲਦੇ ਹੋਏ ਤਕਰੀਬਨ ਚਾਰ ਮਹੀਨੇ ਬਾਰਾਂ ਦਿਨ ਹੋ ਗਏ। ਇੱਥੇ ਲੋਕਾਂ ਦਾ ਬਹੁਤ ਹੀ ਸਹਿਯੋਗ ਹੈ। ਅੱਜ ਜੋ ਕਿ ਸਾਡੇ ਪਿੰਕੀ ਭੂਆ ਜੀ ਲਗਾਤਾਰ ਇੱਥੇ ਸੇਵਾ ਕਰਦੇ ਆ ਰਹੇ ਨੇ, ਉਹਨਾਂ ਦਾ ਅੱਜ ਜਨਮ ਦਿਨ ਸੀ, ਤਾਂ ਉਹਨਾਂ ਵੱਲੋਂ ਅੱਜ ਦੀ ਸੇਵਾ ਸੀਗੀ। ਤੇ ਅਸੀਂ ਸਾਰੇ ਹੀ ਆਪ ਕੀ ਆਪਣੀ ਰਸੋਈ ਦੇ ਮੈਂਬਰ ਜੋ ਕਿ ਡੇਲੀ ਸੇਵਾ ਕਰਦੇ ਆ, ਇਹਨਾਂ ਨੂੰ ਇਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦੇ ਆ, ਬਾਤ ਦਿੰਦੇ ਆ ਔਰ ਭਗਵਾਨ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ ਕਿ ਮਾਂ ਭਗਵਤੀ ਇਹਨਾਂ ਨੂੰ ਲੰਬੀ ਉਮਰ ਦੇਵੇ ਤੇ ਇਸੇ ਤਰ੍ਹਾਂ ਹੀ ਇਹ ਆਪ ਕੀ ਆਪਣੀ ਰਸੋਈ ਵਿੱਚ ਸੇਵਾ ਕਰਦੇ ਰਹਿਣ। ਜੈ ਮਾਤਾ ਦੀ, ਜੈ ਮਾਂ ਅੰਨਪੂਰਨਾ।
ਅੱਜ ਮੈਂ ਇੱਥੇ ਆਪਣਾ ਜਨਮ ਦਿਨ ਭੋਲੇ ਬਾਬਾ ਜੀ ਦੀ ਆਪਣੀ ਆਪ ਕੀ ਰਸੋਈ ਦੇ ਵਿੱਚ ਮਨਾਇਆ ਹੈ। ਇੱਥੇ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਅਤੇ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਇੱਥੇ ਲੰਗਰ ਛਕਾਇਆ ਜਾਂਦਾ ਹੈ, ਸਾਰਿਆਂ ਨੂੰ ਆਨੰਦ ਆਨੰਦ ਆਇਆ ਹੈ, ਕਿਉਂਕਿ ਇੱਥੇ ਆਪਣੀ ਸੇਵਾ ਸੰਮਤੀ ਨਾਲ ਆਪਣੀ ਸੇਵਾ ਕਰਦੇ ਹਨ।
ਮੇਰੇ ਵਿਆਹ ਦੀ ਵਰ੍ਹੇਗੰਢ ਮੌਕੇ ਅਸੀਂ ਆਪ ਕੀ ਆਪਣੀ ਰਸੋਈ ਵਿਖੇ ਆ ਕੇ ਵਿਸ਼ੇਸ਼ ਸਹਿਯੋਗ ਕਰਕੇ ਅਸੀਂ ਲੋੜਵੰਦਾਂ ਦੇ ਭੋਜਨ ਵਿੱਚ ਵੀ ਸਹਿਯੋਗ ਕੀਤਾ। ਉਹਦੇ ਨਾਲ ਸਾਨੂੰ ਮਨ ਦੀ ਬਹੁਤ ਖੁਸ਼ੀ ਮਿਲੀ ਹੈ। ਅਸੀਂ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਨੂੰ ਅਤੇ ਆਮ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਵੀ ਤੁਹਾਡੇ ਘਰੇ ਕੋਈ ਫੰਕਸ਼ਨ ਜਿਵੇਂ ਕਿਸੇ ਦਾ ਜਨਮ ਦਿਨ, ਸਾਲਗਿਰਾ ਆਦਿ ਹੋਵੇ, ਤਾਂ ਤੁਸੀਂ ਵੀ ਇਹ ਲੋੜਵੰਦਾਂ ਦੀ ਮਦਦ ਕਰਕੇ ਮਨਾਇਆ ਕਰੋ। ਜਿਹੜੀ ਇਹ ਆਪਕੀ ਆਪਣੀ ਰਸੋਈ ਹੈ, ਇਹ ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਵੱਲੋਂ ਚਲਾਈ ਜਾ ਰਹੀ ਹੈ, ਜਿੱਥੇ ਹਰ ਰੋਜ਼ ਦਸ ਰੁਪਏ ਦੇ ਵਿੱਚ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਲੋੜਵੰਦਾਂ ਨੂੰ ਭੋਜਨ ਕਰਾਇਆ ਜਾਂਦਾ ਹੈ।
ਜੈ ਮਾਂ ਅੰਨਪੂਰਨਾ ਦੇਵੀ। ਅੱਜ ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਵਿਖੇ ਅਸੀਂ ਦੇਖਿਆ ਕਿ ਅੱਜ ਸ਼੍ਰੀ ਰਜਨੀਸ਼ ਕਰਕਰਾ ਜੀ ਤੇ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਸੋਨੀਆ ਕਰਕਰਾ ਜੀ ਦਾ, ਜਿਹਦੀ ਅੱਜ ਅਠਾਈਵੀਂ ਮੈਰਿਜ ਐਨਵਰਸਰੀ ਹੈ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਹੁਣ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅ, ਸ਼੍ਰੀਮਤੀ ਪਿੰਕੀ ਵਾਲੀਆ ਜੀ ਤੇ ਕੱਲ ਸ਼੍ਰੀ ਪਵਨ ਮਹਿਤਾ ਜੀ ਦਾ ਜਨਮ ਦਿਨ ਜਿਹੜਾ ਮਨਾਇਆ ਗਿਆ, ਉਸ ਜਨਮ ਦਿਨ ਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਹੈ ਇੱਥੇ ਭਰਪੂਰ ਯੋਗਦਾਨ ਪਾਇਆ। ਅਸੀਂ ਇਹਨਾਂ ਤਿੰਨਾਂ ਸ਼ਖਸੀਅਤਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਆ ਨਾਲ ਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਕੋਈ ਖੁਸ਼ੀ ਦਾ ਮੌਕਾ ਹੁੰਦਾ ਹੈ, ਤਾਂ ਇੱਥੇ ਆਪਣਾ ਯੋਗਦਾਨ ਪਾ ਕੇ ਆਪਣੀ ਹਾਜ਼ਰੀ ਲਵਾਇਆ ਕਰੋ। ਬਹੁਤ ਬਹੁਤ ਧੰਨਵਾਦ।